ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਚੱਲਦਾ ਜੀ ਮੱਕੀ ਨੂੰ ਪਾਣੀ ਮਾਜਰੀ ਵਾਲੀ ਮੋਟਰ ਤੇ 1899 ਬੀਜ ਨੂੰ। ਤੇ ਬਾਕੀ ਭਰ ਗਿਆ ਤੀ ਪਰਲਾ ਖੇਤ ਆਪਣਾ ਕੱਲ੍ਹ, ਤੇ ਆਹ 2 ਕਿੱਲੇ ਵਾਲੇ ਪਲਾਟ ਨੂੰ ਚੱਲਦਾ ਏ। ਬਾਕੀ ਵੀਡੀਓ ਨਾਲ ਬਣੇ ਰਹੋ। ਜੇ ਕਿਸੇ ਵੀਰ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ ਜੀ। ਪਰਲਾ ਪਲਾਟ ਆਪਣਾ ਭਰ ਗਿਆ ਤੀ ਕੱਲ੍ਹ ਏ, ਲਾਈਟ ਬਹੁਤ ਵਧੀਆ ਚੱਲਦੀ ਆ ਤੇ ਸ਼ਾਮ ਤੱਕ ਚੱਲੀ ਗਿਆ ਲਾਈਟ, ਤਾਂ ਲਵੇ ਲੱਗ ਗਿਆ ਕੱਲ੍ਹ ਉਹ ਸਾਰੀ ਪਲਾਟ। ਤੇ ਅੱਜ ਪੈ ਰਿਹਾ ਇਹਨੂੰ ਪਾਣੀ 2 ਕਿੱਲਿਆਂ ਵਾਲੇ ਪਲਾਟ ਨੂੰ। ਤੇ ਲੱਗਿਆ ਹੋਇਆ ਦੋਤੀ ਭਰਨ, ਰੋਟੀ ਲੈ ਕੇ ਆਏ ਤੀ ਆਪਾਂ, ਨਾਲੇ ਚਾਹ ਖਾ ਰਿਹਾ ਏ। ਬਾਕੀ ਪਿੰਡ ਵੀ ਮੱਕੀ ਨੂੰ ਪਾਣੀ ਆਉਣੇ ਵਾਲਾ ਏ, ਉਹ ਵੀ ਦੇਖਦੇ ਆਂ, ਰੇਹ ਪਾ ਕੇ ਲਾਵਾਂਗੇ ਇੱਕ ਦੋ ਦਿਨ ਚ। ਤੇ ਬਾਕੀ ਪਰਲੀ ਮੋਟਰ ਤੇ ਵੀ ਲੱਗਣੇ ਵਾਲਾ ਏ। ਬਾਕੀ ਮਿੱਲ ਹਲੇ ਚੱਲਦੀ ਆ ਮਾਰੋ ਮਾਰ। ਤੇ ਆਪਣੇ ਗੰਨੇ ਦੀ ਪਰਚੀ ਆਈ ਓ ਹੋਈ ਤੀ ਤੇ ਲੇਬਰ ਨਹੀਂ ਮਿਲੀ ਤੀ, ਉਹ ਵੀ ਅੱਜ ਲਾਏ ਨੇ ਗੰਨਾ ਵੱਢਣ ਆਪਾਂ, ਲੇਬਰ ਲੱਗੀ ਹੋਈ ਆ। ਉੱਧਰ ਵੀ ਜਾ ਕੇ ਦਿਖਾਉਂਦੇ ਆ ਤੁਹਾਨੂੰ। ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ ਤੇ ਮਿਲਦੇ ਆ ਜਾ ਕੇ ਗੰਨੇ ਵਾਲੇ ਖੇਤ 'ਚ। ਗਏ ਜੀ ਗੰਨੇ ਵਾਲੇ ਖੇਤ 'ਚ, ਲੱਗੇ ਹੋਏ ਨੇ ਬੰਦੇ ਗੰਨਾ ਕੱਢਣ। ਤੇ ਬਾਕੀ ਦੇਖਦੇ ਆ, ਸਾਰਾ ਹੀ ਵਢਾ ਲੈਣਾ ਆਪਾਂ ਇਹਨਾਂ ਤੋਂ। ਸਾਰਾ ਹੀ ਵਢਾ ਕੇ ਫਿਰ ਦੋਨੇ ਟਰਾਲੀਆਂ ਕਰਾਵਾਂਗੇ ਲੋਡ। ਹਾਂ ਠੇਕੇਦਾਰ, ਆਈ ਨਹੀਂ ਯਾਰ, ਬਹੁਤ ਟਾਈਮ ਲਾਤਾ।
बहुत टाइम लग गया।
ਉਧਰ ਅਲਝ ਗਏ ਤੀ?
उधर अलझ गया।
ਹੋਰ ਲੇਟ ਹੋ ਗਿਆ ਕੰਮ ਯਾਰ ਬਹੁਤ।
मिल भी बंद होने वाला है अब।
ਹੋਰ ਹੁਣ ਦੋਏ ਟਰਾਲੀਆਂ ਭਰ ਦਾਂਗੇ।
हाँ, दोनों।
ਸਾਰੇ ਹੀ ਵੱਢ ਕੇ ਨਾ?
सारे भर के जाएंगे।
ਸਾਰੇ ਹੀ ਵੱਢ ਕੇ ਘਟ ਕੇ ਦੋਏ ਟਰਾਲੀਆਂ ਭਰ ਲਾਂਗੇ। ਬਾਕੀ ਦੇਖੋ, ਕੱਲ੍ਹ ਤੱਕ ਕਰ ਦੇਣਗੇ। ਪਰਲੇ ਪਾਸੇ ਰਹਿੰਦਾ ਥੋੜ੍ਹਾ ਜਿਹਾ ਵੱਢਣ ਤੋਂ, ਤੇ ਬਾਕੀ ਇੱਧਰਲੇ ਪਾਸੇ ਰਹਿ ਗਿਆ। ਇੱਕ ਟਰਾਲੀ ਤਾਂ ਆਪਣੀ ਖੇਤ 'ਚ ਖੜ੍ਹੀ ਆ ਛੋਟੀ ਗੰਨੇ ਲਈ, ਤੇ ਇੱਕ ਦੂਈ ਟਰਾਲੀ ਦਾ ਬੜੀ ਦਾ ਬੈੱਡ ਖੋਲ੍ਹ ਲਾਂਗੇ 19 ਫੁੱਟੀ ਦਾ, ਤੇ ਕੱਲ੍ਹ ਨੂੰ ਕਰ ਦੇਣਗੇ ਤਿਆਰ ਦੋ ਟਰਾਲੀਆਂ ਦਾ ਮਾਲ। ਬੰਦੇ ਹੈਗੇ ਨੇ 12-13 ਕੁ। ਬਾਕੀ ਖਾਸਾ ਅੜਿਆ ਹੋਇਆ ਤੀ ਲੇਬਰ ਕੰਨਿਓ ਗੰਨੇ ਦਾ ਕੰਮ, ਤੇ ਮਿੱਲ ਦਾ ਟਾਈਮ ਵੀ ਬੰਦ ਹੋਣ ਦਾ ਹੈਗਾ ਏ, ਬੰਦ ਹੋਣ ਨੂੰ ਤਿਆਰ ਆ। ਇਸੇ ਕਰਕੇ ਦੋਏ ਟਰਾਲੀਆਂ ਭਰਾਂਗੇ ਵੀ ਇਕੱਠੇ ਹੀ ਵਗ ਜੂਗਾ। ਤੇ ਬਾਕੀ ਗੰਨੇ ਵਾਲੀ ਜਗ੍ਹਾ ਵਾਹੀ ਕਰਕੇ ਦੇਖਾਂਗੇ, ਮੱਕੀ ਲਾਵਾਂਗੇ ਜਿਵੇਂ ਦਾ ਵੀ ਹੋਇਆ। ਬਾਕੀ ਪਰਲੇ ਪਾਸੇ ਖੜ੍ਹੀ ਆ ਆਪਣੀ ਮੱਕੀ, ਉਹ ਤੇ ਕੱਖਾਂ ਵਾਲੀ ਸਪਰੇਅ ਕਰਾਈ ਹੋਈ ਆ, ਥੋੜ੍ਹੇ ਜਿਹੇ ਕੱਖ ਫੁਕੇ ਤੇ ਫਿਰ ਰੇਹ ਪਾ ਕੇ ਲਾਵਾਂਗੇ ਪਾਣੀ। ਇਹ ਤਾਂ ਆਪਣਾ ਪਹਿਲਾਂ ਹੀ ਸੱਟਿਆ ਗਿਆ ਤੀ ਗੰਨਾ, ਕੁਛ ਜਨਵਰੀ ਚ ਬਾਗੀ ਤੀ ਇੱਕ ਟਰਾਲੀ, ਇੱਕ ਦੋ ਟਰਾਲੀਆਂ ਫਰਵਰੀ ਚ ਬਾਗੀਆਂ ਤੀ।
ਲੇਬਰ ਕੰਨੀਓਂ ਥੋੜ੍ਹਾ ਜਿਹਾ ਲੇਟ ਹੋ ਗਿਆ ਕੰਮ। ਆਪਣੇ ਏਰੀਏ 'ਚ ਹੈਗੀ ਆ ਲੇਬਰ ਜ਼ਿਆਦਾ ਆਲੂ ਵਾਲੀ, ਗੰਨੇ ਦਾ ਕੰਮ ਕਰਦੇ ਨਹੀਂ ਹੈਗੇ ਉਹ। ਇਹ ਆਪਾਂ ਖੰਨੇ ਕੋਲੋਂ ਲੈ ਕੇ ਆਏ ਆ ਬੰਦੇ ਰਤਨਹੇੜੀ, ਪਹਿਲਾਂ ਵੀ ਆਪਣਾ ਗੰਨਾ ਵੱਢ ਕੇ ਹੀ ਗਏ ਸੀ। ਸਰ੍ਹੋਂ ਵੱਢਣੀ ਆ ਕੱਲ੍ਹ ਨੂੰ। ਆਹ ਦੇ ਆਹ ਉਰਲਾ ਉਰਲਾ ਹੀ ਆ ਪੱਕਿਆ ਹੋਇਆ, ਇਹਨੇ ਫਿਰ ਝੜ ਜਾਣਾ ਸਾਰਾ ਹੀ। ਉਹ ਪਰਲਾ ਦਾ ਜਿਹੜਾ ਹਰਾ ਏ, ਉਹ ਬਾਅਦ ਚੋਂ ਵੱਢਾਂਗੇ। ਆਹ ਵੱਢ ਦਿਓ, ਠੀਕ ਆ? ਉਹਨੂੰ ਕਿਹਾ ਮੈਂ ਮੋਟੂ ਨੂੰ। ਬਾਕੀ ਰੇਹ ਪਾਉਣਾ ਇੱਕ ਦੋ ਦਿਨ ਚ ਮੱਕੀ 'ਚ, ਠੀਕ ਆ? ਮੱਕੀ ਤੇ ਕਰਵਾਈ ਤੀ ਆਪਾਂ ਸਪਰੇਅ ਜੀ ਪਰਸੋਂ ਕੱਖਾਂ ਵਾਲੀ, ਤੇ ਬਾਕੀ ਦੇਖੋ ਕੱਖ ਲੱਗ ਗਿਆ ਮੁੜਨ, ਇੱਧਰਲਾ ਵੀ ਫੂਕਿਆ ਪਿਆ। ਬਾਕੀ 2-4 ਦਿਨ ਚ ਇਹਨੇ ਜਮਾਂ ਹੀ ਸਾਫ਼ ਹੋ ਜਾਣਾ, ਫੁੱਕ ਜਾਣਗੇ ਚੰਗੀ ਤਰ੍ਹਾਂ, ਫੇਰ ਰੇਹ ਪਾ ਕੇ ਭਰਾਂਗੇ ਇਹਨੂੰ। ਪਾਣੀ ਆ ਗਏ ਮੱਕੀ ਨੂੰ, ਦੋ ਤਿੰਨ ਪਾਣੀਆਂ ਦਾ ਗੇੜ ਆ ਗਿਆ। ਬਾਕੀ ਹੁਣ ਵਾਲਾ ਪਾਣੀ ਫਿਰ ਖੁੱਲ੍ਹਾ ਹੀ ਛੱਡਾਂਗੇ ਰੇਹ ਪਾ ਕੇ। ਬਾਕੀ ਗੰਨੇ ਦੀ ਵਢਾਈ ਵੀ ਚੱਲ ਰਹੀ ਆ, ਅੱਧਾ ਵੱਢਿਆ ਗਿਆ ਗੰਨਾ। ਬਾਕੀ ਕੱਲ੍ਹ ਨੂੰ ਕਰ ਦੇਣਗੇ ਦੋ ਟਰਾਲੀਆਂ ਗੰਨੇ ਦੀਆਂ, ਫਿਰ ਦੋਏ ਟਰਾਲੀਆਂ 'ਚ ਪਾ ਲਾਂਗੇ ਮਾਲ। ਇਹ 1368 ਮੱਕੀ ਆ ਆਪਣੀ ਬੀਜੀ ਹੋਈ। ਦੇਖੋ, ਪਤਾ ਨਹੀਂ ਕੀ ਚੱਕਰ ਆ, ਵਿੱਚ ਵਿੱਚ ਕਿਤੇ ਕਿਤੇ ਦਬੀ ਹੋਈ ਆ, ਕਿਤੇ ਵਧੀਆ ਉੱਠੀ ਆ। ਦੇਖੋ ਪਰਲੇ ਪਾਸੇ ਵਧੀਆ ਖੜ੍ਹੀ ਆ। ਤੇ ਯੂਰੀਏ ਜਾਰੀਏ ਲਾ ਕੇ ਫੇਰ ਸੈੱਟ ਹੋਊਗੀ। ਇੱਕੇ ਯੂਰੀਆ ਪਾਇਆ ਇਹ 'ਚ ਆਪਾਂ, ਤੇ ਸਪਰੇਅ ਕਰਾਂਗੇ ਯਾਰਾ ਜਿੰਕ ਦੀ। ਕਿ ਝਾੜ ਵਧੀਆ ਹੈ ਮੱਕੀ ਦਾ, ਦੱਸਦੇ ਨੇ 60 ਤੋਂ 65 ਕੁਇੰਟਲ ਤੱਕ, 70 ਕੁਇੰਟਲ ਤੱਕ ਵੀ ਨਿਕਲ ਆਉਂਦੇ ਗਿੱਲੀ ਮੱਕੀ, ਜੇ ਪੂਰੀ ਵਧੀਆ ਖੜ੍ਹੀ ਹੋਵੇ ਟੌਪ ਦੀ। ਬਾਕੀ ਸਾਰਾ ਝਾੜ ਮੌਸਮ ਤੇ ਡਿਪੈਂਡ ਆ ਵੀ ਮੌਸਮ ਕਿਵੇਂ ਰਹਿੰਦਾ ਜਦੋਂ ਛੱਲੀ ਬਣਦੀ ਆ। ਬਾਕੀ ਪਰਲੀ ਮੋਟਰ ਤੇ ਆਪਣੀ ਭਰ ਗਈ ਮੱਕੀ ਸਾਰੀ, ਉਹ ਸਵੇਰ ਦੀ ਚੱਲਦੀ ਤੀ ਮੋਟਰ। ਤੇ ਫਿਰ ਉੱਥੇ ਦੋ ਕੁ ਦਿਨ ਤੱਕ ਕਰਾਵਾਂਗੇ ਸਪਰੇਅ ਥੋੜ੍ਹਾ ਜਿਹਾ ਪੈਰ ਖੜ੍ਹੇ ਦੇ ਕੱਖਾਂ ਵਾਲੀ।
ਤੇ ਗਿਆ ਹੋਇਆ ਵੀਰਾ ਛੱਡਣ ਤੇ ਕੱਲ੍ਹ ਨੂੰ ਆਉਣਗੇ, ਕੱਲ੍ਹ ਨੂੰ ਸਾਰਾ ਵੱਢਿਆ ਜਾਊਗਾ ਤੇ ਨਿਬੜ ਜੂਗਾ। ਫਿਰ ਕੱਲ੍ਹ ਨੂੰ ਸ਼ਾਮ ਨੂੰ ਕਰਾਂਗੇ ਟਰਾਲੀ ਲੋਡ। ਬਾਕੀ ਕੱਲ੍ਹ ਨੂੰ ਸਰ੍ਹੋਂ ਵਢਾਉਂਦੇ ਆ ਆਪਣੇ ਵਾਲੇ ਬੰਦਿਆਂ ਤੋਂ। ਇਹ ਰਹਿ ਗਏ ਤਿੰਨ ਕੁ ਜਾਣੇ ਨੇ। ਆ ਬੈਠਾ ਠੇਕੇਦਾਰ, ਅੱਜ ਦਿਹਾੜੀ ਤੇ ਗਏ ਹੋਏ ਤੀ। ਬਾਕੀ ਰੇਹ ਲਾਉਣੇ ਆ, ਰੇਹ ਆਉਂਦਾ ਏ, ਉਹ ਲਾਉਣੇ ਨੇ ਥੈਲੇ। ਹਾਂ ਠੇਕੇਦਾਰ, ਸਰ੍ਹੋਂ ਫਿਰ ਸਵੇਰੇ ਵੱਢ ਦਿਓ।
ਆਹੋ, ਵੱਢ देंगे।
ਹੈਂ?
हाँ, हाँ, ਵੱਢ देंगे।
ਵੱਢ ਕੇ ਢੇਰੀ ਲਾ ਦੇ, ਫਿਰ ਇਕੱਠਾ ਕਰ ਦਾਂਗੇ ਇੱਕ ਦਿਨ। ਕੱਲ੍ਹ ਦੀ ਧੁੱਪਾਂ ਲੱਗੇ ਤੋਂ ਬਾਅਦ ਇੱਕ ਪਾਸੇ ਢੇਰੀ ਲਾ ਦਾਂਗੇ, ਤਰਪਾਲ ਪਾ ਕੇ, ਉਹ ਕਰਕੇ ਵਿਛਾ ਕੇ।
ਹਾਂ।
ਹੋਰ ਸੁਣਾ। ਉਹ ਗੰਨਾ ਚੂਪੀ ਜਾਂਦਾ ਛੋਟੂ। ਬਾਕੀ ਇੱਧਰ ਲਸਣ ਲੁਸਣ ਖੜਾ ਮੋਟਰ ਤੇ। ਬਾਕੀ ਚੱਲਦੀ ਆ ਫਰਨਸ ਮਾਰੋ ਮਾਰ। ਸਾਡੇ ਏਰੀਏ 'ਚ ਆਲੇ ਦੁਆਲੇ ਸਾਰੀਆਂ ਫਰਨਸਾਂ ਹੀ ਫਰਨਸਾਂ ਨੇ। ਉਹ ਦੇਖੋ ਸਾਹਮਣੇ ਵੀ ਫਰਨਸ ਆ, ਉਹ ਘਰ ਦੇ ਉੱਪਰਲੇ ਪਾਸੇ। ਚੱਲਦਾ ਜੀ ਮੱਕੀ ਨੂੰ ਪਾਣੀ, ਕੱਲ੍ਹ ਦੀ ਚਲਾਈ ਹੋਈ ਆ ਮੋਟਰ। ਆਪਣੇ ਜਿਹੜੀ ਮਾਜਰੀ ਪਿੰਡ ਠੇਕੇ ਤੇ ਆ ਜ਼ਮੀਨ ਆਪਣੇ ਕੋਲ, ਪਰਲਾ ਪਲਾਟ ਭਰ ਗਿਆ ਤੀ ਕੱਲ੍ਹ, ਤੇ ਬਾਕੀ ਅੱਜ ਆਹ ਪਲਾਟ ਭਰ ਜੂਗਾ 2 ਕਿੱਲਿਆਂ ਦਾ, ਤੇ ਤੋਤੀ ਲੱਗਿਆ ਹੋਇਆ ਭਰਨ। ਬਾਕੀ ਗੰਨਾ ਮਿੱਲ ਦੀ ਪਰਚੀ ਆ ਗਈ ਤੀ ਆਪਾਂ ਨੂੰ, ਤੇ ਬੰਦੇ ਲਾਏ ਹੋਏ ਨੇ ਉੱਧਰ ਪਿੰਡ ਵੱਢਣ ਗੰਨਾ, ਉੱਧਰ ਜਾ ਕੇ ਵੀ ਦਿਖਾਉਨੇ ਆ। ਵੀਡੀਓ ਨਾਲ ਬਣੇ ਰਹੋ।